30-35 ਕਾਲਜਸ ਦੇ ਵਿਦਿਆਰਥੀਆਂ ਦੀ ਜਿਹੜੀ ਇੱਕ ਵਰਕਸ਼ਾਪ ਚੱਲ ਰਹੀ ਹੁੰਦੀ ਹੈ ਇੱਕ ਖੁੱਲੇ ਮੈਦਾਨ ਦੇ ਵਿੱਚ, ਜਿੱਥੇ ਕਿ ਅਚਾਨਕ ਕੁਝ ਸਮੇਂ ਬਾਅਦ ਭਗਦੜ ਮਚ ਜਾਂਦੀ ਹੈ। ਉੱਥੇ ਹੀ ਭਾਜੜਾਂ ਪੈ ਜਾਂਦੀਆਂ ਨੇ ਸਾਰੇ ਵਿਦਿਆਰਥੀਆਂ ਨੂੰ। ਉੱਥੇ ਦੇ ਜਿਹੜੇ ਮੁਖੀ ਹੁੰਦੇ ਨੇ, ਉਹ ਵੀ ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ। ਤੁਹਾਨੂੰ ਕਾਰਨ ਦੱਸਾਂਗੇ ਹੈਰਾਨ ਕਰਨ ਵਾਲਾ ਕਿ ਕਿਸ ਤਰੀਕੇ ਦੇ ਨਾਲ ਇਹ 30-35 ਪ੍ਰਾਈਵੇਟ ਕਾਲਜਾਂ ਦੇ ਵਿਦਿਆਰਥੀਆਂ ਦੇ ਲਈ ਇੱਕ ਵਰਕਸ਼ਾਪ ਚੱਲ ਰਹੀ ਹੁੰਦੀ ਹੈ ਤੇ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਦਰਖਤ ਜਿਹੜੇ ਉੱਥੇ ਲੱਗੇ ਹੁੰਦੇ ਨੇ, ਉੱਚੇ ਉੱਚੇ ਦਰਖਤ ਹੁੰਦੇ ਨੇ, ਉੱਥੇ ਪਹਾੜੀ ਮੱਖੀਆਂ ਦਾ ਛੱਤਾ ਹੁੰਦਾ ਹੈ, ਜਿਨ੍ਹਾਂ ਦੇ ਉੱਤੇ ਇੱਕ ਪੱਥਰ ਸੁੱਟਿਆ ਜਾਂਦਾ ਹੈ, ਜਿਸ ਤੋਂ ਬਾਅਦ ਉੱਥੇ ਪੂਰੀ ਹਵਾ ਦੇ ਵਿੱਚ, ਉੱਥੇ ਪੂਰੇ ਵਾਤਾਵਰਣ ਦੇ ਵਿੱਚ ਮੱਖੀਆਂ ਮੰਡਰਾਉਣ ਲੱਗ ਜਾਂਦੀਆਂ ਨੇ ਤੇ ਉਹਨਾਂ ਵਿਦਿਆਰਥੀਆਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਉਹਨਾਂ ਦੇ ਵੱਲੋਂ, ਜਿਸ ਕਾਰਨ ਵਰਕਸ਼ਾਪ ਦੇ ਵਿੱਚ ਮੌਜੂਦ 2 ਦਰਜਨ ਤੋਂ ਵੱਧ ਵਿਦਿਆਰਥੀ ਦੇ ਨਾਲ ਹੀ ਸਟਾਫ ਵੀ, ਉਹਨਾਂ ਦੇ ਮੈਂਬਰ ਵੀ ਜ਼ਖਮੀ ਹੋਏ ਨੇ। ਮਧੂਮੱਖੀ ਦੇ ਅਚਾਨਕ ਹਮਲੇ ਦੌਰਾਨ ਵਰਕਸ਼ਾਪ ਦੇ ਵਿੱਚ ਭਾਜੜਾਂ ਪਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹੁਣ ਕਿਵੇਂ ਹਸਪਤਾਲ ਦੇ ਵਿੱਚ ਇਹਨਾਂ ਨੂੰ ਭਰਤੀ ਕਰਵਾਇਆ ਗਿਆ। ਵਿਦਿਆਰਥੀਆਂ ਨੂੰ ਇੱਕ ਵਰਕਸ਼ਾਪ ਦੇ ਲਈ ਇਕੱਠੇ ਹੋਏ ਸਨ ਇੰਨੇ ਜਿਹੜੇ ਕਾਲਜਸ ਦੇ ਵਿਦਿਆਰਥੀ ਸੀਗੇ, ਲੇਕਿਨ ਉੱਥੇ ਕਿਵੇਂ ਭਗਦੜ ਮੱਚਦੀ ਹੈ। ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਇਹ ਜਿਹੜਾ ਕਾਰਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉੱਥੇ ਮੱਖੀਆਂ ਦਾ ਝੁੰਡ ਜਿਹੜਾ ਹੈ ਉਹ ਇਕੱਠਾ ਹੋ ਕੇ ਹਮਲਾ ਕਰਦਾ ਹੈ ਇਹਨਾਂ ਬੱਚਿਆਂ ਦੇ ਉੱਪਰ। ਪ੍ਰਭਾਵਿਤ ਵਿਦਿਆਰਥੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੈ। ਦੱਸਿਆ ਜਾਂਦਾ ਹੈ ਕਿ ਕਿਸੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਡਾਈਟ ਕੈਂਪਸ ਦੇ ਵਿੱਚ ਦਰਖਤਾਂ ਤੇ ਜਿਹੜਾ ਟਿੱਲਿਆਂ ਦੇ ਉੱਤੇ ਪੱਥਰ ਸੁੱਟੇ ਗਏ, ਜਿੱਥੇ ਕਿ ਉੱਥੇ ਛੱਤੇ ਸੀਗੇ ਪਹਾੜੀ ਮੱਖੀਆਂ ਦੇ। ਪ੍ਰਾਪਤ ਜਾਣਕਾਰੀ ਅਨੁਸਾਰ ਸੋਮਵਾਰ ਨੂੰ ਅਚਾਨਕ ਬੀੜੀ ਕਲਾਂ ਡਾਈਟ ਇੱਕ ਵਰਕਸ਼ਾਪ ਸੀਗੀ, ਜਿੱਥੇ ਕਿ ਮੱਖੀਆਂ ਦੇ ਝੁੰਡ ਨੇ ਉੱਥੇ ਮੌਜੂਦ ਲੋਕਾਂ ਦੇ ਉੱਤੇ ਹਮਲਾ ਕੀਤਾ। ਇਸ ਦੌਰਾਨ ਮੱਖੀਆਂ ਨੇ ਕਰੀਬ 30 ਲੋਕਾਂ ਨੂੰ ਡੰਗ ਮਾਰਿਆ, ਜਿਸ ਕਾਰਨ ਹਫੜਾ ਦਫੜੀ ਉੱਥੇ ਮੱਚਦੀ ਹੈ। ਇਸ ਦੌਰਾਨ ਸੂਚਨਾ ਮਿਲਣ ਤੋਂ ਬਾਅਦ ਐਂਬੂਲੈਂਸ ਮੌਕੇ ਤੇ ਪਹੁੰਚਦੀ ਹੈ। ਉੱਥੇ ਹੀ ਕਿਸੇ ਮੁਖੀ ਦੇ ਕੋਲ, ਉਹਨਾਂ ਦੇ ਕਿਸੇ ਸਟਾਫ ਮੈਂਬਰ ਦੇ ਕੋਲ ਐਂਬੂਲੈਂਸ ਦਾ ਨੰਬਰ ਹੁੰਦਾ ਹੈ ਤੇ ਐਂਬੂਲੈਂਸ ਦਾ ਨੰਬਰ ਮਿਲਾਇਆ ਜਾਂਦਾ ਹੈ, ਜਿਸ ਤੋਂ ਬਾਅਦ ਐਂਬੂਲੈਂਸ ਆਉਂਦੀ ਹੈ ਤੇ ਉਹ ਸਾਰੇ ਬੱਚਿਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਪੀੜਤ ਲੋਕਾਂ ਨੂੰ ਉੱਥੇ ਪਹੁੰਚਾਇਆ ਜਾਂਦਾ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਜਾਣਕਾਰੀ ਦਿੰਦਿਆਂ ਡਾਈਟ ਜੋ ਕਿ ਵਰਕਸ਼ਾਪ ਸੀਗੀ, ਉਹਨਾਂ ਦੇ ਸੀਨੀਅਰ ਬੁਲਾਰੇ ਨਵਰਤਨ ਪਾਂਡੇ ਨੇ ਦੱਸਿਆ ਹੈ ਕਿ ਪ੍ਰਾਈਵੇਟ ਕਾਲਜਸ ਦੇ ਵਿਦਿਆਰਥੀਆਂ ਦੇ ਲਈ ਵਰਕਸ਼ਾਪ ਦਾ ਆਯੋਜਨ ਕੀਤਾ ਸੀਗਾ, ਜਿਸ ਦੇ ਵਿੱਚ ਭਾਗ ਲੈਣ ਦੇ ਲਈ ਵੱਖ-ਵੱਖ ਕਾਲਜਸ ਦੇ ਵਿਦਿਆਰਥੀ DIT ਮਾਫ ਕਰਨਾ, DIET diet, ਯਾਨੀ ਕਿ ਜਿਹੜੀ ਉਹ ਵਰਕਸ਼ਾਪ ਹੁੰਦੀ ਹੈ, ਉੱਥੇ ਪੁੱਜੇ ਸਨ। ਇਸੇ ਦੌਰਾਨ ਸਮਾਜ ਵਿਰੋਧੀ ਅਨਸਰਾਂ ਨੇ ਡਾਈਟ ਦੇ ਨੇੜੇ ਦਰਖਤਾਂ ਦੇ ਵਿੱਚ ਲੱਗੇ ਮਧੂਮੱਖੀਆਂ ਦੇ ਉੱਤੇ ਜਿਹੜਾ ਹੈ ਪਥਰਾਅ ਕੀਤਾ ਤੇ ਉੱਥੋਂ ਭੱਜ ਜਾਂਦੇ ਨੇ, ਜਿਸ ਕਾਰਨ ਪਹਾੜੀ ਮੱਖੀਆਂ ਫੈਲਣ ਲੱਗੀਆਂ ਤੇ ਵਰਕਸ਼ਾਪ ਦੇ ਲਈ ਅੰਦਰ ਪਹੁੰਚੇ ਵਿਦਿਆਰਥੀਆਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਉਹਨਾਂ ਮੱਖੀਆਂ ਦੇ ਝੁੰਡ ਦੇ ਵੱਲੋਂ, ਤੇ ਜਿਸ ਕਾਰਨ 2 ਦਰਜਨ ਤੋਂ ਵੱਧ ਵਿਦਿਆਰਥੀਆਂ ਨੂੰ ਮੱਖੀਆਂ ਨੇ ਡੰਗ ਲਿਆ। ਇਸੇ ਦੌਰਾਨ ਐਂਬੂਲੈਂਸ ਬੁਲਾਈ ਗਈ। ਵਿਦਿਆਰਥੀਆਂ ਨੂੰ ਮੱਖੀਆਂ ਤੋਂ ਬਚਾਉਣ ਦੇ ਲਈ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ। ਐਂਬੂਲੈਂਸ ਦੇ ਆਉਣ ਤੇ ਪੀੜਤ ਵਿਦਿਆਰਥੀਆਂ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਹੁਣ ਸੁਣਦੇ ਹਾਂ ਕਿ ਸੀਨੀਅਰ ਦਾ ਕੀ ਕੁਝ ਕਹਿਣਾ ਹੈ, ਜਿਹੜੇ ਉੱਥੋਂ ਦੇ ਹੈੱਡ ਸੀਗੇ ਨਵਰਤਨ ਪਾਂਡੇ, ਉਹਨਾਂ ਦੇ ਸੀਨੀਅਰ ਬੁਲਾਰੇ ਦਾ ਕੀ ਕੁਝ ਕਹਿਣਾ, ਉਹ ਵੀ ਸੁਣ ਲੈਂਦੇ ਹਾਂ। 30-35 ਕਾਲਜਸ ਦੇ ਵਿਦਿਆਰਥੀਆਂ ਦੀ ਜਿਹੜੀ ਇੱਕ ਵਰਕਸ਼ਾਪ ਚੱਲ ਰਹੀ ਹੁੰਦੀ ਹੈ ਇੱਕ ਖੁੱਲੇ ਮੈਦਾਨ ਦੇ ਵਿੱਚ, ਜਿੱਥੇ ਕਿ ਅਚਾਨਕ ਕੁਝ ਸਮੇਂ ਬਾਅਦ ਭਗਦੜ ਮਚ ਜਾਂਦੀ ਹੈ, ਉੱਥੇ ਹੀ ਭਾਜੜਾਂ ਪੈ ਜਾਂਦੀਆਂ ਨੇ ਸਾਰੇ ਵਿਦਿਆਰਥੀਆਂ ਨੂੰ। ਉੱਥੇ ਦੇ ਜਿਹੜੇ ਮੁਖੀ ਹੁੰਦੇ ਨੇ, ਉਹ ਵੀ ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ। ਤੁਹਾਨੂੰ ਕਾਰਨ ਦੱਸਾਂਗੇ ਹੈਰਾਨ ਕਰਨ ਵਾਲਾ ਕਿ ਕਿਸ ਤਰੀਕੇ ਦੇ ਨਾਲ ਇਹ 30-35 ਪ੍ਰਾਈਵੇਟ ਕਾਲਜਾਂ ਦੇ ਵਿਦਿਆਰਥੀਆਂ ਦੇ ਲਈ ਇੱਕ ਵਰਕਸ਼ਾਪ ਚੱਲ ਰਹੀ ਹੁੰਦੀ ਹੈ ਤੇ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਦਰਖਤ ਜਿਹੜੇ ਉੱਥੇ ਲੱਗੇ।
ये आज जो है वो डाइट में SIP का प्रोग्राम था, स्टूडेंट्स आए हुए थे करीब करीब 30-32 कॉलेजों के। तो वो किसी शरारती बच्चे का लगता है ये कि उन्होंने पत्थर वत्थर मार करके और वो छेड़ दिया उनको, मक्खियों को वहाँ, क्योंकि वो तो 20-22 एकड़ जगह है और वहाँ पर काफ़ी लंबे लंबे दरख्त हैं, उनके ऊपर छत्ते लगे हुए हैं पहाड़ी मक्खियों के। तो वो किसी बच्चे ने उसको जो है ना वो छेड़ा है उनको और वो मक्खियाँ छिड़ गई थी और उन्होंने फिर जो है ना वो 10-20 बच्चों को काट लिया। तो फिर बस ये था कि स्टाफ मेंबर के पास एक बाई चांस जो है ना वो हमारे साथी के पास वो एम्बुलेंस का नंबर था और वो बुला दिए थे हमने और वो फिर वहाँ पे जा कर के उनको हॉस्पिटलाइज करवाना पड़ा जिस तरह।